Ferozepur ਦੇ ਕਸਬਾ ਗੁਰੂ ਹਰਸਹਾਏ ਵਿਖੇ ਸਵਾਇਆ ਰਾਏ ਉਤਾੜ ਵਿਖੇ ਨਿਕਲਦੀ ਲਛਮਣ ਨਹਿਰ ਵਿੱਚ ਪਾੜ ਪੈਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨਾਲ ਕਿਸਾਨਾਂ ਦੀ ਝੋਨੇ ਦੀ ਫਸਲ ਖਰਾਬ ਹੋ ਗਈ ਹੈ ਅਤੇ ਪਾਣੀ ਘਰਾਂ ਵਿੱਚ ਜਾ ਪੁੱਜਾ ਹੈ। ਕਾਫੀ ਸਮਾਂ ਬੀਤਣ ਦੇ ਬਾਵਜੂਦ ਵੀ ਕੋਈ ਵੀ ਨਹਿਰੀ ਵਿਭਾਗ ਦਾ ਅਧਿਕਾਰੀ ਨਹੀਂ ਪੁੱਜਾ।
ਪਿੰਡ ਸਵਾਇਆ ਰਾਏ ਉਤਾੜ।
ਨਹਿਰ ਟੁੱਟੀ ਨੂੰ ਕਿੰਨਾ ਟਾਈਮ ਹੋ ਚੁੱਕਿਆ ਹੈ?
ਨਹਿਰ ਟੁੱਟੀ ਨੂੰ ਪੰਜ ਤੋਂ ਛੇ ਘੰਟੇ ਹੋ ਚੱਲੇ ਨੇ, ਅਜੇ ਤੱਕ ਨਹਿਰ ਵਿਭਾਗ ਦਾ ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਆ ਸਾਡਾ ਬਿਲਕੁਲ ਨਾਲ ਹੀ ਘਰ ਹੈ ਤੇ ਸਾਡੇ ਘਰ ਨੂੰ ਪਾਣੀ ਹੈ ਜਿਹੜਾ ਉਹ ਲੱਗ ਚੁੱਕਿਆ ਹੁਣ।
ਹੁਣ ਤੁਸੀਂ ਸਰਕਾਰ ਕੋਲ ਕੀ ਚਾਹੁੰਦੇ ਹੋ?
ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਅਧਿਕਾਰੀਆਂ ਨੂੰ ਇੱਥੇ ਭੇਜ ਕੇ ਤੇ ਇਸ ਨੂੰ ਬੰਨ੍ਹਣ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕੀਤਾ ਜਾਣਾ ਚਾਹੀਦਾ ਹੈ।
ਵੀ ਜੀ, ਨਹਿਰ ਟੁੱਟਣ ਦਾ ਕਾਰਨ ਇਹੀ ਹੈ ਕਿ ਨਹਿਰ ਦੀ ਜਿਹੜੀ ਕਿ ਟਾਈਮ ਤੇ ਸਫਾਈ ਨਹੀਂ ਕਰਾਈ ਜਾਂਦੀ ਤੇ ਗੰਦ ਦੇ ਕਾਰਨ ਅੱਗੋਂ ਪਾਣੀ ਦੀ ਡੱਫ ਲੱਗ ਜਾਂਦੀ ਹੈ ਤੇ ਇੱਥੋਂ ਜਿਹੜੀ ਕਿ ਨਹਿਰ ਅ, ਅ, ਟੁੱਟ ਜਾਂਦੀ ਹੈ।
ਕਿੰਨੇ ਏਕੜ ਜਿਹੜੀ ਫਸਲ ਖਰਾਬ ਹੋ ਗਈ?
ਇਹ ਤੋਂ ਤਕਰੀਬਨ ਪਹਿਲਾਂ ਵੀ ਜਦੋਂ ਟੁੱਟੀ ਸੀ, ਇਸ ਤੋਂ ਪਹਿਲਾਂ ਇੱਕ ਹਫ਼ਤੇ ਦੋ ਹਫ਼ਤੇ ਪਹਿਲਾਂ, ਉਦੋਂ ਵੀ ਫਸਲ ਬਹੁਤ ਖਰਾਬ ਹੋਈ ਹੈ। ਪੰਜਾਹ ਸੱਠ ਕਿੱਲੇ ਦੇ ਕਰੀਬ ਜਿਹੜਾ ਝੋਨਾ ਅ, ਖਰਾਬ ਹੋ ਗਿਆ ਸੀ ਤੇ ਉਹ ਫਿਰ ਹੁਣ ਉਸ ਤੋਂ ਵੱਧ ਉਸ ਤੋਂ ਵੱਧ ਜਿਹੜਾ ਕਿ ਸੱਠ ਸੱਤਰ ਦੇ ਏਕੜ ਦੇ ਜਿਹੜੀ ਜ਼ਮੀਨ ਇੱਥੋਂ ਬਰਬਾਦ ਹੋ ਚੁੱਕੀ ਹੈ ਪਾਣੀ ਦੇ ਨਾਲ।
ਸਰਕਾਰ ਕੋਲੋਂ ਤੁਸੀਂ ਕੀ ਮਦਦ ਚਾਹੁੰਦੇ ਹੋ?
ਸਰਕਾਰ ਕੋਲ ਇਹੀ ਮਦਦ ਚਾਹੁੰਦੇ ਹਾਂ ਕਿ ਇੱਥੋਂ ਦੇ ਪ੍ਰਸ਼ਾਸਨ ਨੂੰ, ਜਿਹੜੇ ਕਿ ਉੱਪਰ ਐਸਡੀਓ ਵਗੈਰਾ, ਐਕਸੀਅਨ ਵਗੈਰਾ, ਐਸਈ ਵਗੈਰਾ, ਉਹਨਾਂ ਨੂੰ ਜਿਹੜਾ ਕਿ ਖਿੱਚ ਪਾਵੇ ਕਿ ਇਹਨਾਂ ਨਹਿਰਾਂ ਦੀ ਸਫਾਈਆਂ ਟਾਈਮ ਤੇ ਕੀਤੀਆਂ ਜਾਣ ਤਾਂ ਕਿ ਜਿਹੜਾ ਇੱਥੋਂ ਦੇ ਨੁਕਸ- ਅ, ਨੁਕਸਾਨ ਨਾ ਹੋਵੇ ਕਿਸਾਨਾਂ ਦਾ। ਸੋ ਇਹ ਇਹ ਜਿਹੜੇ ਨੁਕਸਾਨ ਹੋਇਆ ਹੈ, ਇਹ ਇਹਦਾ ਨਹਿਰ ਮਹਿਕਮਾ ਹੀ ਜਿਹੜਾ ਕਿ ਜ਼ਿੰਮੇਵਾਰ ਹੈ ਤੇ ਅਸੀਂ ਸਰਕਾਰ ਕੋਲ ਮੰਗ ਚਾਹੁੰਦੇ ਹਾਂ ਕਿ ਇਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਇਹਨਾਂ ਨੂੰ ਫਿਰ ਦਿੱਤਾ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ।